ਹੌਲੀ ਹੌਲੀ ਨਿੱਕੇ ਇਧਰੋਂ ਰੋਕ ਕੇ ਰੋਕ ਕੇ ਨਿੱਕੇ।
ਇਹ ਬਾਈ ਮੱਝ ਜਿਹੜੀ ਆਪਣੀ ਪਹਿਲੀ ਮੱਝ ਆ?
ਚੱਲ ਹੌਲੀ। ਨਹੀਂ, ਪਹਿਲੀ ਮੱਝ ਤਾਂ ਇਹਦੇ ਨਾਲ ਆ, ਉਹ ਖੜੀ ਜਿਹੜੀ ਝਾਕੀ ਜਾਂਦੀ ਹੈ।
ਅੱਛਾ ਜੀ।
ਮਤਲਬ ਉਦੋਂ ਬਾਅਦ ਉਹਦੇ ਨੂੰ ਬਾਅਦ ਆ ਕੇ ਇਹਨੇ ਬੜਾ ਤਕੜਾ ਨਾਮ ਬਣਾਇਆ ਜੀ।
ਅੱਛਾ ਜੀ।
ਹਾਂਜੀ, ਇਹਨੇ ਨਾਗਣੀ ਨੇ। ਤੇ ਉਦੋਂ ਬਾਅਦ ਜਾਣੀ ਕਿ ਵੀ ਦੋ ਹਜ਼ਾਰ ਉੱਨੀ ਵਾਲੇ ਮੇਲਿਆਂ ਦੇ ਵਿੱਚ ਇਹ ਮੇਰੇ ਕੋਲ ਅਠਾਰਾਂ ਨੂੰ ਆਈ ਸੀਗੀ ਜੀ।
ਹਾਂਜੀ।
ਮਗਰ ਇਹਦੇ ਕੱਟੀ ਸੀਗੀ।
ਹਾਂਜੀ।
ਤੇ ਹੁੰਦੀ ਕਰਮਾਂ ਦੀ ਗੱਲ ਹੀ ਹੈ। ਤਾਂ ਇਹ ਵੀ ਜਾਣੀ ਕਿ ਵੀ ਅੜੀ ਖੜੀ ਸੀ ਯਾਰ ਦੋਸਤ ਕੋਲੇ।
ਅੱਛਾ।
ਤਾਂ ਦੋ ਚਾਰ ਬੰਦਿਆਂ ਨੇ ਹੋਰ ਧਾਰਾਂ ਧੂਰਾਂ ਚੋਈਆਂ, ਤੇ ਉਦੋਂ ਬਾਅਦ ਹੋਰ ਧਾਰਾਂ ਧੂਰਾਂ ਮਤਲਬ ਲੋਕਾਂ ਨੇ ਚਵਾਈਆਂ, ਯਾਰ ਦੋਸਤਾਂ ਨੂੰ ਚਵਾਈਆਂ, ਪਰ ਹਰ ਇੱਕ ਬੰਦਾ ਕਹਦਾ ਕਰੇ ਵੀ ਫਿੱਟ ਨਹੀਂ।
ਹੂੰ।
ਤੇ ਜਦੋਂ ਐਂ ਕਹਦਿਆ ਕਰੇ ਫਿੱਟ ਨਹੀਂ, ਤੇ ਵੀ ਜਿਵੇਂ ਮੈਂ ਯਾਰ ਦੋਸਤ ਨੂੰ ਪੁੱਛਿਆ, ਜਿਵੇਂ ਕਰਮਾਂ 'ਚ ਹੁੰਦੀ ਆ, ਮੈਂ ਕਿਹਾ ਕੀ ਗੱਲ ਹੋ ਗਈ, ਫਿੱਟ ਕਿਉਂ ਨਹੀਂ?
ਹਾਂਜੀ।
ਉਹ ਕਹਿੰਦਾ ਵੀ ਜਿਹੜੀ ਇਹ ਫਿੱਟ ਆਏ ਨਹੀਂ, ਕਹਿੰਦਾ ਜਦੋਂ ਮੰਨ ਲਾ ਇਹ ਮਿਲੀ, ਕਹਿੰਦਾ ਐਂਡ ਜੇ ਤੇ ਜਾ ਕੇ ਥੋੜਾ ਜਿਹਾ ਤਾਂ ਹਿੱਲ ਗਈ ਇਹ, ਅੱਧਾ ਕੁ ਲੀਟਰ ਦੁੱਧ ਰੱਖ ਕੇ।
ਹਾਂ।
ਇੱਕ ਕਹਿੰਦਾ ਥਣ ਛੋਟਾ ਤੇ ਉਹ ਮੈਂ ਬਹੁਲੇ ਕਰੜੇ ਜਿਹੇ ਨਹੀਂ ਹੁੰਦੇ।
ਹਾਂ।
ਤੇ ਮੈਂ ਕਿਹਾ ਦੁੱਧ ਕਿੰਨਾ ਸੀ ਦੁੱਧ? ਉਹ ਕਹਿੰਦਾ ਯਕੀਨ ਨਹੀਂ, ਤੋਕੜ ਮੱਝ ਦਾ ਕਹਿੰਦਾ ਨੌਂ ਕਿਲੋ ਛੇ ਸੌ ਗ੍ਰਾਮ ਹੈ ਆਥਣ ਦਾ, ਤੜਕੇ ਦਾ ਨੌਂ ਕਿਲੋ ਚਾਰ ਸੌ ਗ੍ਰਾਮ ਹੈ।
ਹਾਂ।
ਚੱਲ ਤੀਜੇ ਡੰਗ ਮੈਨੂੰ ਜੈ ਸਿੰਘ ਦਾ ਫੋਨ ਆ ਗਿਆ, ਮੈਨੂੰ ਕਹਿੰਦਾ ਕਿਵੇਂ ਆ ਪਿੰਦੀ ਬੱਧਨੀ ਵਾਲ ਦਾ? ਮੈਂ ਠੀਕ ਹੈ। ਕਹਿੰਦਾ ਕਿਵੇਂ ਆ, ਉਹ ਆਈ ਨਹੀਂ ਬੰਦੇ? ਮੈਂ ਕਿਹਾ ਯਾਰ ਬੰਦੇ ਦਾ ਜਵਾਬ ਦੇ ਕੇ ਮੈਂ ਆਉਣਾ।
ਹਾਂ।
ਤੀਜੇ ਡੰਗ ਮੈਂ ਚੋਲੀ, ਮੈਂ ਜਾ ਕੇ ਚੋਈ, ਉਦੋਂ ਫੇਰ ਛੇ ਸੌ ਗ੍ਰਾਮ ਦੁੱਧ ਦੀ ਨੌਂ ਕਿਲੋ।
ਅੱਛਾ ਜੀ।
ਤਾਂ ਮੈਨੂੰ ਜਿੰਨੇ ਦੁੱਧ ਵਾਲੀ ਚਾਹੀਦੀ ਚਾਹੀਦੀ ਹੈ, ਤੇ ਇੱਕ ਰਹਿੰਦੀ ਖੁੰਦੀ ਥੋੜੀ ਜੀ ਵੀ ਜੈ ਸਿੰਘ ਨੇ ਮਾੜਾ ਸਸਤੀ ਵਾਲਾ ਆਫਰ ਦਿੱਤਾ ਸੀ, ਉਹ ਕਹਿੰਦਾ ਇੰਨੇ ਕੁ ਦੀ ਆਈ ਵੀ ਆ, ਤੂੰ ਲੈ ਜਾ।
ਹਾਂ।
ਤਾਂ ਮੈਂ ਡੇਢ ਲੱਖ ਤੋਂ ਘੱਟ ਹੀ ਲਿਆਇਆ ਸੀ ਉਦੋਂ ਤੋਕੜ, ਤੇ ਮਗਰ ਕੱਟੀ ਸੀਗੀ।
ਠੀਕ ਹੈ ਬਾਈ।
ਤੇ ਫਿਰ ਜਦੋਂ ਬਾਈ ਘਰੇ ਲਿਆਂਦੀ, ਘਰੇ ਲਿਆ ਕੇ ਇੱਕ ਉਦੋਂ ਪਸ਼ੂ ਥੋੜੇ ਹੁੰਦੇ ਸੀ, ਚਾਹ ਵਾਲਾ ਹੁੰਦਾ ਸੀ, ਜਦੋਂ ਘਰੇ ਆ ਕੇ ਸਾਹਮਣੇ ਤੇ ਤੇਈ ਕਿਲੋ ਦੁੱਧ ਤੇ ਜਾ ਵੜੇ ਜੀ ਹਾਂਜੀ ਬਿਲਕੁਲ।
ਹੂੰ। ਤੋਕੜੀ। ਅੱਛਾ ਬਾਈ।
ਸਭ ਤੋਂ ਪਹਿਲਾਂ ਮੇਰੇ ਹਿਸਾਬ ਦੇ ਨਾਲ ਅੱਜ ਤੱਕ ਜਿੱਥੋਂ ਤੱਕ ਮੇਰਾ ਦਿਮਾਗ ਦੇ ਵਿੱਚ ਆਈਡੀਆ ਵੀ ਇੱਕ ਅੱਧਾ ਹੋਰ ਤਾਂ ਕੋਈ ਹੋ ਸਕਦਾ, ਇੱਕ ਦੋ ਵੀ ਹੋ ਸਕਦੇ ਆ, ਪਰ ਜਿਹੜਾ ਲੈਬ ਵਾਲਾ ਕਰੇਜ ਆ ਉਹ ਸਿੱਧਕ dairy farm ਦੇ ਜਗਜੀਤ ਤੇ ਮੈਂ ਹੀ ਚਲਾਇਆ ਸੀਗਾ। ਜਗਜੀਤ ਨੇ ਮਤਲਬ ਲੋਕਾਂ 'ਚ ਚਲਾਉਣ ਲੱਗਾ ਜੀ, ਜਦ ਇਹ ਜਾਣੀ ਕਿ ਫਾਰਮ ਵਾਲੀ ਮੈਂ ਹੀ ਚਲਾਈ ਸੀ ਆਪਦੀ, ਇਹਦੀ ਲੈਬ ਚਲਵਾ ਲਈ।
ਅੱਛਾ ਜੀ।
ਉਦੋਂ ਲੈਬ ਦਾ ਇਹ ਨਹੀਂ ਪਤਾ ਹੁੰਦਾ ਸੀ ਵੀ ਆਪਾਂ ਪੇਜ ਤੇ ਕਰਨੀ ਆ।
ਹਾਂ।
ਉਹਦੇ ਇੱਕ ਗਰੁੱਪ ਨਹੀਂ ਬਣੇ ਹੁੰਦੇ ਸੀ ਵੀ ਇਹਦੇ 'ਚ ਲੱਖ ਬੰਦਾ ਯਾਰ, ਉਹਦੇ 'ਚ ਇਹ ਚਵਾਉਂਦੇ ਤੇ ਇਹਨੂੰ ਮਿਲੀਅਨ ਵਿਊ ਆ ਜਾਂਦੇ ਜੀ।
ਹਾਂ ਹਾਂ।
ਤੇ ਇਹਨੇ ਫਿਰ ਉਦੋਂ ਬਾਈ ਤੇਈ ਲੀਟਰ ਦੁੱਧ ਚਖਾਇਆ ਤੋਕੜ ਨੇ।
ਅੱਛਾ ਜੀ। ਠੀਕ ਹੈ।
ਤਾਂ ਫਿਰ ਜਿਵੇਂ ਤੋਕੜ ਆਹ ਹਾਲਾਤ ਤੋਂ ਥੋੜੀ ਜ਼ਿਆਦਾ ਲਿੱਸੀ ਸੀ, ਇਹਨੂੰ ਐਤੀ ਲਿੱਸੀ ਆਈ ਕੀਤਾ ਐਤੀ, ਠੀਕ ਹੈ, ਜ਼ਿਆਦਾ ਮਗਰਲੀ ਵਾਰ ਇਹਨੂੰ ਅੱਡ ਦਾਣਾ ਪਾਉਣਾ ਹੋਰ ਪਾਉਣਾ, ਫੀਡ ਐਤੀ ਵੀ ਪੂਰੀ ਵਧੀਆ ਨੌ ਦਸ ਕਿਲੋ ਹੈ, ਪਰ ਇਹ ਥੋੜੀ ਜਿਹੀ ਖਾਰ ਮੰਨਣ ਲੱਗ ਜਾਂਦੇ।
ਹਾਂਜੀ। ਠੀਕ ਹੈ।
ਉਦੋਂ ਅਸੀਂ ਦੋ ਕਿਲੋ ਦਾਣਾ ਵਧਾਉਂਦੇ ਸੀ, ਅੱਡ ਕੱਖ ਪਾਉਂਦੇ ਸੀ।
ਹਾਂ।
ਇਹ ਪਹਿਲੀ ਵਾਰ ਚਾਰ ਚੂਰ ਜਦੋਂ ਦਾ ਛੜਾਇਆ, ਉਦੋਂ ਬਾਅਦ ਪਹਿਲੀ ਵਾਰ ਇਹ ਲਿੱਸੀ ਹੋਈ ਐ ਇੱਥੇ ਦੋ ਤਿੰਨ ਸਾਲਾਂ ਬਾਅਦੋਂ।
ਠੀਕ ਹੈ। ਹਾਂ।
ਤਾਂ ਫਿਰ ਇਹ ਜਿਹੀ ਹਾਲਾਤ ਜਦੋਂ ਬਈ ਇਹ ਸੂਣ ਵਾਲੀ ਹੋਈ ਨਾ, ਇਹ ਇੰਨੀ ਕੁ ਜ਼ਿਆਦਾ ਤਿਆਰ ਹੋ ਗਈ, ਮਤਲਬ ਹਰਿਆਣੇ ਦੇ ਜਿੰਨੇ ਵੀ ਵੱਡੇ ਬਰੀਡਰ ਸੀਗੇ ਸਾਰੇ ਬੰਦੇ ਐ ਮੰਜੇ ਤੇ ਇਕੱਠੇ ਬੈਠੇ ਸਾਰੇ, ਠੀਕ ਆ, ਅਰਜਨ ਵਾਲੇ ਹੋ ਗਏ, ਤਾਂ ਤੇਲੂ ਵਾਲੇ ਹੋ ਗਏ, ਹੋਰ ਵੀ ਭਰਾ ਬਹੁਤ ਹੋ ਗਏ ਹਨਾ, ਨਾਂ ਲੈਣੇ ਕਈ ਵਾਰੀ ਔਖੇ ਹੋ ਜਾਂਦੇ ਆ।
ਹਾਂਜੀ।
ਤਾਂ ਰਮੇਸ਼ ਵਰਗੇ ਉਹ ਕਹਿੰਦੇ ਵੀ ਮੱਝ ਸਾਨੂੰ ਦੇ ਦੇ ਨਾਗਣੀ।
ਅੱਛਾ।
ਆਪਾਂ ਕੋਈ ਆਪਾਂ ਨੂੰ ਤਾਂ ਕਿਤੇ ਐ ਸੋਚਿਆ ਵੀ ਨਹੀਂ ਸੀ ਯਾਰ ਵੀ ਇੰਨੇ ਦੇ, ਪਰ ਇੰਨਾ ਕੁ ਜ਼ਰੂਰ ਸੋਚਦੇ ਹੁੰਦੇ ਸੀ ਵੀ ਜੇ ਕੋਈ ਕਹਿੰਦਾ ਸੀ ਵੀ ਮੇਰਾ ਬੱਚਾ ਯਾਰ ਐਂ ਵਿਕ ਗਿਆ, ਮੈਨੂੰ ਐਂ ਹੁੰਦਾ ਸੀ ਵੀ ਮੈਂ ਕਿਸੇ ਦਿਨ ਵੇਚੂੰ। ਜੇ ਲੋਕ ਕਹਿੰਦੇ ਹੁੰਦੇ ਸੀ ਸਾਡੀ ਮੱਝ ਤੇ ਦਸ ਲੱਖ ਲੱਗ ਗਿਆ, ਬਾਰਾਂ ਲੱਗ ਗਿਆ, ਮੈਨੂੰ ਆਪਣੇ ਆਪ ਤੇ ਮਾਣ ਸੀ ਵੀ ਕਿਸੇ ਦਿਨ ਆਪਣੇ ਕੋਲੇ ਵੀ ਇਹੋ ਜਿਹਾ ਪਸ਼ੂ ਪੈਦਾ ਹੋਊਗਾ।
ਵੇਚਣ, ਹਾਂ। ਹਾਂ।
ਤਾਂ ਮੈਨੂੰ ਉਹ ਕਹਿੰਦੇ ਵੀ ਤੂੰ ਦੱਸ ਪੈਸੇ, ਮੈਂ ਕਿਹਾ ਯਾਰ ਪੈਸੇ ਆਪਾਂ ਵੇਚਣੇ ਨਹੀਂ।
ਤੇ ਜਿਹੜੇ ਜ਼ਿਆਦੇ ਯਾਰ ਦੋਸਤਾਂ ਅਗਲਾ ਕਹਿੰਦਾ ਯਾਰ ਫਲਾਨੇ ਬੰਦੇ ਬੈਠੇ ਤੈਨੂੰ ਬਾਰਾਂ ਲੱਖ ਦਵਾ ਦਿੰਨੇ ਆ, ਤੈਨੂੰ ਬਾਰਾਂ ਲੱਖ ਦਵਾ ਦੇ ਤੇ ਤੂੰ ਦੇ ਦੇ।
ਅੱਛਾ ਜੀ। ਹਾਂ।
ਤਾਂ ਮੁਕਾਬਲਾ ਸੀਗਾ ਉਦੋਂ ਸਕਵੀਟ ਢਾਂਡੇ ਵਰਗਿਆਂ ਦੇ ਨਾਲ ਹੀ।
ਠੀਕ ਹੈ।
ਤਾਂ ਉਦੋਂ ਬਾਅਦ ਫਿਰ ਮੈਂ ਉੱਨੀ ਚ ਮੈਂ ਕਿਹਾ ਨਹੀਂ ਯਾਰ ਆਪਾਂ ਦੇਣੇ ਨਹੀਂ ਕਿਸੇ ਨੂੰ। ਫਿਰ ਉੱਨੀ ਦੇ ਵਿੱਚ ਆਪਣਾ ਮੁਕਾਬਲਾ ਪਿਆ। ਮੈਂ ਨੈਚੁਰਲ ਬੰਦਾ ਇਕੱਲਾ ਸੀ ਜਿਹਦਾ ਐਂ ਤੰਬੂ ਦੇ ਵਿੱਚ ਸਾਰੇ ਫੁੱਲੀਆਂ ਦੇ ਵਿਚਾਲੇ ਬਿਸਤਰੇ, ਤਿੰਨ ਤੰਬੂ ਸਾਈਡ ਤੇ ਲੱਗੇ ਹੋਏ, ਸਾਰੇ ਯਾਰ ਦੋਸਤ ਐ ਪਸ਼ੂਆਂ 'ਚ ਹੀ ਰਹੇ।
ਹਾਂ।
ਬਥੇਰੇ ਲੋਕ ਮੈਨੂੰ ਕਹਿਣ ਵੀ ਮੱਝਾਂ ਦੇ ਵਿੱਚ ਬੰਦੇ ਨਹੀਂ, ਅਸੀਂ ਤਾਂ ਠਾਉਣ ਨਹੀਂ ਦਿੰਦੇ, ਤੇਰੀਆਂ ਮੱਝਾਂ ਉਹੀ ਕਰੀ ਜਾਂਦੀਆਂ।
ਹਾਂਜੀ।
ਮੈਂ ਕਿਹਾ ਯਾਰ ਮੱਝ ਪਾਉਂਦੀ ਕੁਛ ਮਰਜ਼ੀ ਹੋ ਜੇ, ਆਪਾਂ ਯਾਰਾਂ ਦੋਸਤਾਂ ਨੂੰ ਰੋਕਣਾ, ਆਪਾਂ ਯਾਰਾਂ ਦੋਸਤਾਂ ਦੇ ਵਾਸਤੇ ਹੀ ਬਸ ਪਸ਼ੂ ਲਿਆਂਦੇ ਇੱਥੇ ਵੀ ਮੇਲਾ ਯਾਰਾਂ ਨਾਲ ਹੀ ਹੁੰਦਾ, ਪਸ਼ੂ ਨੇ ਜਿੱਤ ਹਾਰ ਕਰਮਾਂ ਦੀ ਹੈ।
ਹਾਂ। ਹਾਂਜੀ।
ਆਪਣੀਆਂ ਮੱਝਾਂ ਦੇਖ ਲਓ, ਉੱਥੇ ਪਹਿਲੇ ਮੇਲੇ ਕਰਕੇ ਬਹੁਤ ਬਿਮਾਰ ਹੋਈਆਂ, ਔਖੀਆਂ ਹੋਈਆਂ, ਜਿਹੜੇ ਬੰਦਿਆਂ ਨੂੰ ਪਤਾ ਦਰਖਤਾਂ ਦਰੁਖਤਾਂ 'ਚ ਫਸ ਗਈਆਂ, ਕਾੜਾ ਕੂੜਾ ਦਿੰਦੇ ਆ ਤੂੰ, ਫਿਰ ਰਾਤ ਨੂੰ ਤਾਪ ਤੂਪ ਚੜੀ ਗਿਆ ਵੇ ਦੋ ਦਿਨ ਤੇ, ਪਰ ਨੈਚੁਰਲ ਇਹ ਅਠਾਈ ਕਿਲੋ ਦੁੱਧ ਤੇ ਸੀ। ਫਿਰ ਰਾਤ ਨੂੰ ਬਿਮਾਰ ਹੋਈ, ਟੁੱਟ ਗਈ, ਦੂਜੇ ਦਿਨ ਨੌਂ ਕਿਲੋ ਤੇ ਆ ਗਈ।
ਠੀਕ ਹੈ।
ਫਿਰ ਦੂਜੇ ਦਿਨ ਸਾਰੇ ਤੰਬੂ ਜਿਹੜੇ ਮੁਕਾਬਲੇ ਦੇ ਸੀਗੇ ਖੁਸ਼ ਹੋ ਕੇ ਬਾਹਰ ਆ ਗਏ ਵੀ ਨਾਗਣੀ ਤਾਂ ਗਈ।
ਅੱਛਾ।
ਠੀਕ ਹੈ, ਤੇ ਕਾਹ ਸੀਗੀ ਨਾਲ ਬਸੰਤੀ, ਕਹਿੰਦੇ ਵੀ ਉਹਦੇ ਵਾਲੀ ਤਾਂ ਗਈ ਤੇ ਆਹੀ ਕੱਲੀ ਮੁਕਾਬਲੇ 'ਚ ਰਹਿ ਗਈ।
ਅੱਛਾ ਜੀ।
ਤੇ ਉਹ ਜਾਵੜੀ ਛੇਵੇਂ ਸੱਤਵੇਂ ਨੰਬਰ ਤੇ ਉਹ ਚਵਾਈ ਦੇ ਹਿਸਾਬ ਨਾਲ।
ਹਾਂ।
ਤੇ ਫਿਰ ਕਰਮ ਵਾਲੀ ਨੇ ਹੱਥਾਂ ਨੂੰ ਜਾ ਕੇ ਜਦੋਂ ਠੀਕ ਹੋ ਗਈ ਬਾਈ, ਤਾਂ ਦੁਬਾਰੇ ਜਾ ਕੇ ਫਿਰ ਇਹਨੇ ਮੇਲੇ ਦੇ ਉੱਤੇ ਦੂਜੇ ਦਿਨ ਸਾਢੇ ਚੌਦਾਂ ਪੌਣੇ ਪੰਦਰਾਂ ਕਿਲੋ ਫੇਰ ਮਾਰਿਆ, ਤੀਜੇ ਡੰਗ ਫੇਰ ਪੰਦਰਾਂ ਸਾਢੇ ਪੰਦਰਾਂ ਹੀ ਮਾਰਿਆ, ਉਹੀ ਦੁੱਧ ਤੇ ਆ ਗਈ ਦੁਬਾਰੇ।
ਅੱਛਾ। ਹਾਂ ਹਾਂ।
ਫਿਰ ਇਹ ਪੀਡੀਐਫ ਮੇਲੇ ਤੋਂ ਆਈ ਤੀਜੇ ਨੰਬਰ ਤੇ, ਇਹ ਦੂਜੇ ਨੰਬਰ ਤੇ ਰਹਿ ਗਈ ਦੁੱਧ ਚਵਾਈ 'ਚ।
ਠੀਕ ਹੈ।
ਹਾਂਜੀ, ਤੇ ਉਹਨੇ ਦੇਖ ਲਓ ਤੀਜੇ ਤੇ ਕਰ ਗਈ। ਤੇ ਫਿਰ ਇੱਕ ਮਹੀਨੇ ਬਾਅਦ ਉਹ ਮੇਲਾ ਸੀ ਕੁਰੂਕਸ਼ੇਤਰ ਦਾ ਦੋ ਹਜ਼ਾਰ ਵੀਹ 'ਚ, ਤੇ ਇੱਥੇ ਚਾਚੇ ਦੇ ਮੁੰਡੇ ਦਾ ਵੀ ਘਰੇ ਵਿਆਹ ਸੀਗਾ, ਇੱਕ ਮੇਰਾ ਸਾਲਾ ਗਾ ਤੇ ਬਾਹਰ ਗਿਆ ਵਾ ਸੀ, ਉਹ ਦੁਬਾਰੇ ਕਾਗਜ਼ ਪੱਤਰਾਂ 'ਚ ਪ੍ਰੋਬਲਮ ਸੀ, ਉਹਦਾ ਵਿਆਹ ਵੀ ਦੁਬਾਰੇ ਅਸੀਂ ਇੱਥੇ ਸਾਡੇ ਘਰੇ ਕੀਤਾ ਸੀ।
ਹਾਂ।
ਅਸੀਂ ਚੱਲ ਚਾਚੇ ਦੇ ਮੁੰਡੇ ਦਾ ਵਿਆਹ ਸੀ ਇੱਧਰ, ਇਹੀ ਭਾਜੀ ਦੇ ਨਾਲ ਘਰੇ ਹੀ ਕਰਤਾ ਵਿਆਹ।
ਠੀਕ ਹੈ। ਹਾਂ ਹਾਂ ਹਾਂ।
ਪਰ ਮੈਂ ਪਹਿਲਾ ਇਨਸਾਨ ਸੀਗਾ ਜਿਹਨੇ ਵਿਆਹ ਛੱਡਤੇ ਤੇ ਇੰਨਾ ਕਰੇਜ਼ ਸੀਗਾ।
ਠੀਕ ਹੈ।
ਮੈਂ ਕਿਹਾ ਯਾਰ ਆਪਾਂ ਮੇਲੇ ਤੇ ਜਾਣਾ। ਮੈਨੂੰ ਘਰੇ ਬਹੁਤ ਕਹਿੰਦੇ, ਕਹਿੰਦੇ ਵੀ ਤੂੰ ਉਹ ਨਾ ਕਰ। ਮੈਂ ਕਿਹਾ ਯਾਰ ਦੇਖੋ ਮੇਲਾ ਆਉਂਦਾ ਤੇ ਜੇ ਕੁਦਰਤੀ ਮੇਲਾ ਜਿੱਤ ਗਏ ਦੁਬਾਰੇ ਮੇਲਾ ਨਹੀਂ ਆਉਂਦਾ ਹੁੰਦਾ ਹਨਾ, ਨਵਾਂ ਮੇਲਾ ਤਾਂ ਆਜੂ ਪਰ ਉਹ ਸਾਲ ਦਾ।
ਹੂੰ। ਉਹ ਹਾਂ ਫਿਰ।
ਭਾਈ ਉਹੀ ਗੱਲ ਹੋਈ ਜਿਵੇਂ ਪਰਮਾਤਮਾ ਕੰਨੀ ਮੇਰੇ ਨਾਲ ਢਿੱਲੋਂ ਸੁਖਜੀਤ ਤੇ ਉਹ ਬਠਿੰਡੇ ਵਾਲੇ ਢਿੱਲੋਂ ਦਾ ਭਰਾ ਛੋਟਾ, ਉਹ ਮੇਰੇ ਨਾਲ ਬਾਹਲੀ ਜ਼ਿਆਦਾ ਮਿੱਤਰਤਾ ਉਹਦੀ।
ਹਾਂਜੀ। ਠੀਕ ਹੈ।
ਤੇ ਅਸੀਂ ਦੋਨੇ, ਮੈਂ ਉਹਨੂੰ ਆਖਿਆ ਮੈਂ ਕਿਵੇਂ ਆ ਓਏ, ਸਾਡੇ ਵਾਲਾ ਕਹਿੰਦਾ ਠੀਕ ਹੈ। ਮੈਂ ਕਿਹਾ ਯਾਰ ਚੱਲੀਏ ਮੇਲੇ ਤੇ, ਉਹ ਕਹਿੰਦਾ ਚੱਲਦੇ ਆ ਯਾਰ।
ਹਾਂ।
ਤੇ ਅਸੀਂ ਦੋਨੇ ਬਾਈ ਦੋਨੇ ਆ ਮੈਂ ਚੜਾ ਕੇ ਲੈ ਗਏ ਦੋਨੇ, ਤੇ ਨਾਲ ਸਾਡੇ ਇੱਕ ਅੱਧੀ ਜੀ ਜਾ ਲਵਾਉਣ ਨੂੰ।
ਠੀਕ ਹੈ।
ਤਾਂ ਜਦੋਂ ਅਸੀਂ ਜਾ ਵੜੇ ਉੱਥੇ ਕੁਰੂਕਸ਼ੇਤਰ, ਤੇ ਅਸੀਂ ਦੋਨਾਂ ਨੇ ਅਸੀਂ ਤਾਂ ਦੋ ਦਿਨ ਤਾਂ ਜਾ ਕੇ ਸਾਂਭਣਗੇ ਮੱਝਾਂ, ਜਿਵੇਂ ਸਾਨੂੰ ਦੱਸਿਆ ਸੀ ਵੀ ਯਾਰ ਸਾਂਭਣ ਸੁੰਭਣ ਦੀ ਬਾਹਲੀ ਲੋੜ ਨਹੀਂ ਹੁੰਦੀ, ਨਵੇਂ ਥਾਂ ਤੇ ਜਾ ਕੇ ਖਾਂਦੀਆਂ ਨਹੀਂ ਦੋ ਤਿੰਨ ਦਿਨ।
ਹਾਂ।
ਅਸੀਂ ਸਾਂਭਾਂਗੇ ਨਹੀਂ, ਨਾਲੇ ਸਾਡੇ ਵਾਲੀ ਲੇਟੀ ਲੂਟੀ ਛੱਡ ਗਈਆਂ ਸੀ, ਅਸੀਂ ਉਹ ਕੰਮ ਹੀ ਬੰਦ ਕਰਤਾ, ਨਾ ਕੋਈ ਨਾਲ ਦੇਣੀ ਨਾ ਕੋਈ ਲੇਟੀ ਦੇ, ਬਸ ਅਸੀਂ ਕੱਖ ਪਾਉਂਦੇ ਸੰਨੀ ਕਰਦੇ ਘਰ ਵਾਂਗੂ, ਦਾਣਾ ਖਾ ਲਿਆ ਬਸ ਪੈ ਜਾਓ। ਫਿਰ ਅਸੀਂ ਮੇਲਾ ਜਿੱਤਿਆ ਜੀ, ਸਕਵੀਟ ਢਾਂਡੇ ਦੀ ਮੱਝ ਇੱਥੇ ਜਿਵੇਂ ਜਿੱਤੀ ਸੀ ਉੱਥੇ ਜਾ ਕੇ ਬਾਹਰ ਹੋ ਗਈ ਮੇਲੇ ਤੋਂ। ਫਿਰ ਉੱਥੇ ਜਾ ਕੇ ਨਾਗਣੀ ਚੈਂਪੀਅਨ ਬਣ ਗਈ ਪਹਿਲੇ ਨੰਬਰ ਤੇ, ਦੋ ਹਜ਼ਾਰ ਵੀਹ ਦੀ ਹਰਿਆਣੇ ਦੀ ਚੈਂਪੀਅਨ ਇਹ ਹੈ ਦੁੱਧ ਚਵਾਈ ਦੀ, ਤੇ ਇਹ ਦੂਜੇ ਨੰਬਰ ਤੇ।
ਠੀਕ ਹੈ। ਅੱਛਾ ਜੀ।
ਉਦੋਂ ਇਕੱਠੀਆਂ ਦੋਨੇ ਨਾਮ ਤੇ ਆਈਆਂ, ਉਦੋਂ ਚਰਚਾ ਜ਼ਿਆਦਾ ਹੋ ਗਈ, ਉੱਨੀ 'ਚ ਤਾਂ ਚਰਚਾ ਹੋਣੀ ਸੀ।
ਠੀਕ ਹੈ।
ਫਿਰ ਮੈਨੂੰ ਵੀਹ ਦੇ ਵਿੱਚ ਸਨਮਾਨਿਤ ਕਰਕੇ ਗਏ ਸਾਰੇ ਪੰਜਾਬ ਦੇ ਬਰੀਡਰ, ਸ਼ੇਰਬਾਜ ਅੰਕਲ ਵਰਗੇ ਵੀ ਹੋਰ ਮੁੰਡੇ ਹਨਾ, ਤਾਂ ਸੌ ਬੰਦਾ ਆਇਆ ਹੋਊਗਾ।
ਹੂੰ। ਅੱਛਾ ਜੀ। ਹਾਂ।
ਫਿਰ ਘਰੇ ਪ੍ਰੋਗਰਾਮ ਰੱਖਿਆ, ਉਹਨਾਂ ਨੇ ਸਨਮਾਨਿਤ ਕੀਤਾ ਵੀ ਯਾਰ ਨੈਚੁਰਲ ਦੁੱਧ ਜਿਹੜਾ ਕੱਢਣ ਵਾਲਾ ਸੀ, ਵੀ ਜਿਹੜਾ ਇੰਨੇ ਲੋਕ ਨਾਲ ਤੁਰੇ ਫਿਰਦੇ ਪਏ ਸੀ ਇਕੱਠੇ, ਉਹਦੇ ਦੁੱਧ ਬਹੁਤ ਤਕੜਾ ਕੱਢਿਆ।
ਠੀਕ ਹੈ। ਹਾਂ।
ਤਾਂ ਫਿਰ ਉਦੋਂ ਬਾਅਦ ਮੈਂ ਕਿਹਾ ਯਾਰ ਹੁਣ ਆਪਾਂ ਤਜਰਬਾ ਹੋਰ ਦੇਖਣਾ, ਮੱਝਾਂ ਗੱਭਣ ਕਰਾਤੀਆਂ।
ਅੱਛਾ।
ਬਟਾਲੇ ਦੇ ਮੇਲਾ ਆ ਗਿਆ ਮਾਰਚ ਦੇ ਵਿੱਚ, ਤੀਜਾ ਮੇਲਾ ਉਸੇ ਸਾਲ ਦੇ ਵਿੱਚ ਹੀ ਸੂਆਂ ਜੀ।
ਠੀਕ ਹੈ।
ਤੀਜਾ ਮੇਲਾ ਮੈਂ ਬਟਾਲੇ ਦੇ ਵਿੱਚ ਜਾ ਕੇ ਫੇਰ ਉਹ ਮੱਝ ਲੈ ਕੇ ਨਹੀਂ ਗਿਆ, ਕਿਉਂਕਿ ਉਦੋਂ ਟੀਕਿਆਂ ਦਾ ਬੜਾ ਕਰੇਜ਼ ਚੱਲ ਪਿਆ, ਉੱਨੀ ਦੇ ਵਿੱਚ ਹੀ ਚੱਲ ਪਿਆ ਸੀ।
ਹਾਂ ਹਾਂ
ਮੈਨੂੰ ਐ ਸੀ, ਮੈਂ ਕਿਹਾ ਚੱਲ ਯਾਰ ਉੱਨੀ ਦੇ ਵਿੱਚ ਦੇਖ ਲੈ, ਹੁਣ ਟੀਕਿਆਂ ਦਾ ਕਰਕੇ ਗੱਲ ਵੱਖਰੀ ਆ, ਹੁਣ ਚੈਂਪੀਅਨ ਬਣ ਗਏ। ਹੁਣ ਨਾਗਣੀ ਦਾ ਮੁਕਾਬਲਾ, ਮੈਂ ਕਿਹਾ ਉੱਥੇ ਅਠਾਈ ਤੀਹ ਕੱਢਣਗੀਆਂ ਟੀਕਿਆਂ ਵਾਲੀਆਂ, ਇਹਨੇ ਕੱਢਣਾ ਚੌਵੀ ਪੱਚੀ, ਮੈਂ ਕਿਹਾ ਨਾਲ ਜਾਈਏ, ਉਹ ਵੀ ਗਲਤੀ ਸੀ ਮੰਨ ਲਓ।
ਹਾਂ ਹਾਂ,
ਤੇ ਤਾਂ ਹੀ ਕਹਿੰਦੇ ਹੁੰਦੇ ਵੀ ਜੇ ਕਿਸੇ ਦੇ ਘਰੇ ਬਾਈ ਤੇਈ ਲੀਟਰ ਦੁੱਧ ਆ, ਉਹਨੂੰ ਲੈ ਕੇ ਜਾਓ ਮੇਲੇ ਤੇ।
ਲੈ ਕੇ ਜਾਓ। ਹਾਂ
ਮੇਰੇ ਨਾਲ ਗਲਤੀ ਹੋ ਗਿਆ, ਮੈਂ ਨਾਗਣੀ ਘਰੇ ਛੱਡ ਕੇ ਦੋ ਮੇਲੇ ਜਿੱਤ ਗਏ ਇੱਕ ਸਾਲ 'ਚ, ਇਹਨੂੰ ਮੈਂ ਲੈ ਗਿਆ।
ਹਾਂ।
ਮੈਂ ਕਿਹਾ ਚੱਲ ਤੇਰਾ ਗ੍ਰੇਡਰ ਦਾ ਮੁਕਾਬਲਾ, ਗ੍ਰੇਡਡ ਦੇ ਵਿੱਚ ਇਹਨੂੰ ਲੈ ਜਾਂਦੇ ਆ। ਤੇ ਇਹਨੇ ਵੀ ਫਿਰ ਵੀ ਜੇ ਟੀਕਿਆਂ ਟੱਲਿਆਂ ਵਾਲੇ ਨਾ ਹੁੰਦੇ ਤਾਂ ਇਹਨੇ ਦੂਜਾ ਨੰਬਰ ਸੀਗਾ, ਠੀਕ ਹੈ।
ਹੂੰ।
ਤੇ ਜੇ ਮੰਨ ਲਓ ਓਰੀਜਨਲ ਹੁੰਦਾ ਤਾਂ ਦੂਜਾ ਨੰਬਰ ਸੀ, ਤੇ ਹੁਣ ਵੀ ਇਹਦਾ ਤੀਜਾ ਨੰਬਰ ਹੈ ਤੀਜੇ ਮੇਲੇ ਤੇ ਉੱਨੀ ਕਿਲੋ ਸੱਤ ਸੌ ਗ੍ਰਾਮ ਤੇ।
ਅੱਛਾ।
ਤੇ ਉੱਥੋਂ ਜਾ ਕੇ ਇਹਨੇ ਮੇਲਾ ਜਿੱਤ ਲਿਆ ਜੀ, ਤਿੰਨ ਸਾਢੇ ਤਿੰਨ ਮਹੀਨੇ ਦੀ ਗੱਭਣ ਨੇ।
ਅੱਛਾ ਜੀ। ਠੀਕ ਹੈ।
ਫਿਰ ਮੈਂ ਨਾਗਣੀ ਦੀ ਫੇਰ ਮੈਂ ਤੋਕੜ ਦੀ ਚਵਾਈ ਕਰਾਤੀ ਘਰੇ ਆ ਕੇ।
ਹਾਂ।
ਮਤਲਬ ਇਹਨਾਂ ਨੇ ਮਤਲਬ ਬੜਾ ਵੱਡਾ ਨਾਮ ਬਣਾਇਆ ਉਦੋਂ ਦੋ ਹਜ਼ਾਰ ਵੀਹ ਚ, ਫਿਰ ਇੱਕੀ ਦੇ ਵਿੱਚ ਵੀ ਮੇਲਾ ਜਿੱਤੇ, ਤੇ ਫਿਰ ਬਾਈ ਦੇ ਵਿੱਚ ਇਹ ਨੰਬਰ ਊਂ ਨੰਬਰਾਂ ਜਿੱਤੇ ਮੇਲਾ ਜ਼ਰੂਰ, ਇੱਕ ਪੰਜਵਾਂ ਆ ਗਿਆ, ਇੱਕ ਛੇਵਾਂ ਆ ਗਿਆ, ਮਗਰ ਹਟ ਗਏ।
ਠੀਕ ਹੈ।
ਉਹ ਵੀ ਬਸ ਇੱਕ ਨਾ ਬਰੀਡਰਾਂ 'ਚ ਹੁੰਦੀ ਆਰ ਪਾਰ ਦੀ ਲੜਾਈ, ਜਿਵੇਂ ਆਪਾਂ ਕੈਮਰਿਆਂ 'ਚ ਚੱਲਦੇ ਹੁੰਦੇ ਆ, ਉਹ ਆਰ ਪਾਰ ਦੀ ਲੜਾਈ ਇਹ ਹੁੰਦੀ ਹੈ ਜਦੋਂ ਅਸੀਂ ਐਸਟੀਮੇਟ ਲਾਉਣੇ ਆ ਵੀ ਅੱਜ ਲੱਖ ਚਵਾਈ ਹੈ, ਵੀ ਜਾਂ ਤਾਂ ਤੜਕੇ ਨੂੰ ਡੇਢ ਤੋਂ ਦੋ ਲੀਟਰ ਵਧਾਉਣੀ ਹੈ, ਠੀਕ ਹੈ, ਵੀ ਜਿਹੜਾ ਕੱਲ ਵਾਲਾ ਦੁੱਧ ਰੁਕਿਆ ਵਾ ਵੀ ਲੀਟਰ ਤੋਂ ਡੇਢ ਲੀਟਰ ਦਾ ਜੰਪ ਚੱਕ ਜਾਂਦਾ ਹੁੰਦਾ ਪਸ਼ੂ, ਇਹ ਕੋਈ ਵੱਡੀ ਗੱਲ ਨਹੀਂ, ਉਹ ਵੀ ਉਹ ਚੱਕੂ ਜਿਹੜਾ ਵੀਹ ਬਾਈ ਲੀਟਰ ਤੋਂ ਵੱਧ ਕਮਾਈਟੀ ਵਾਲਾ ਹੁੰਦਾ।
ਹਾਂ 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 ਹਾਂ,
ਤੇ ਜਾਂ ਫਿਰ ਉਹ ਕੀ ਕਰੂਗਾ, ਦੋ ਲੀਟਰ ਤਿੰਨ ਲੀਟਰ ਇਕੱਠਾ ਤੋੜੂਗਾ।
ਤੋੜੂਗਾ।
ਬਸ ਉਹ ਤੂੰ ਡਿਸਾਈਜ਼ਨ ਲੈਣਾ ਵੀ ਤੇਰੇ ਕਰਮਾਂ ਦੇ ਵਿੱਚ ਵੀ ਦੁੱਧ ਵਧਾਉਣਾ, ਜੇ ਤਾਂ ਜਿੱਤ ਹੋਈ ਤੇਰੀ ਮੱਝ ਬਾਜੂ, ਤੇ ਜੇ ਤੇਰੀ ਹਾਰ ਹੋਈ ਤਾਂ ਇਕੱਠੇ ਹੀ ਤਿੰਨ ਲੀਟਰ ਕੱਟੂ। ਤੇ ਜਿਵੇਂ ਹੁਣ ਮੰਨ ਲਾ ਉਦੋਂ ਅਸੀਂ ਨੈਚੁਰਲ ਜੇ ਅਸੀਂ ਨਾ ਮਤਲਬ ਛੇੜਖਾਨੀ ਕਰਦੇ ਤਾਂ ਅਸੀਂ ਤੀਜੇ ਨੰਬਰ ਤੇ ਚੌਥੇ ਤੇ ਆਉਣਾ ਸੀ। ਭਾਈ ਇਹ ਕਹਿੰਦੇ ਵੀ ਰਾਤ ਨੂੰ ਕਾੜੇ ਦੇਣੇ ਆ, ਤੇ ਕਹਿੰਦੇ ਵੀ ਕਾੜਾ ਵੀ ਐਂ ਦੇਣਾ ਜੀ, ਆਹ ਸਮਾਨ ਪਾਉਣਾ।
ਹਾਂ
ਮੈਂ ਕਿਹਾ ਯਾਰ ਇਹ ਸਮਾਨ ਗਰਮ ਹੁੰਦਾ, ਚੱਲਣਾ ਨਹੀਂ। ਮੈਨੂੰ ਕਹਿੰਦੇ ਦੇਖ ਜੇ ਤਾਂ ਕਹਿੰਦੇ ਕੁਦਰਤੀ ਝੱਲ ਗਈਆਂ, ਅੱਗੇ ਵੀ ਮੇਲਿਆਂ ਤੇ ਸਾਰੇ ਬਰੀਡਰ ਹੀ ਕਰਦੇ ਆ, ਜੇ ਤਾਂ ਝੱਲ ਗਈਆਂ ਤੜਕੇ ਨੂੰ ਇਹਨੇ ਲੀਟਰ ਵੱਧ ਰਖਾ ਦੇਣਾ ਤੇ ਆਪਾਂ ਪਹਿਲਾਂ ਹੀ ਜਾ ਕੇ ਦੂਜੇ ਨੰਬਰ 'ਚ ਹੀ ਵੜ ਜਾਂਗੇ।
ਹਾਂ ਹਾਂ
ਤੇ ਜੇ ਕੁਦਰਤੀ ਜਾ ਕੇ ਦੋ ਲੀਟਰ ਟੁੱਟ ਗਈਆਂ ਤਾਂ ਜਿੱਥੇ ਚੌਥਾ ਤੇ ਪੰਜਵਾਂ ਹੁਣ ਵੀ ਬਣਦਾ, ਵੱਧ ਤੋਂ ਵੱਧ ਸੱਤਵੇਂ ਅੱਠਵੇਂ ਤੇ ਵੱਜਾਂਗੇ।
<laughs>
ਤੇ ਉਹੀ ਕੰਮ ਹੋਇਆ ਜੀ, ਇਹਨੂੰ ਜਾ ਕੇ ਅਸੀਂ ਮਾਰਿਆ ਇਹਦੇ ਅੰਦਰ ਮੱਖਣੀ ਮੁਖਣੀ ਹੋਰ ਲਟਰ ਪਟਰ ਵਾਹਵਾ ਸਮਾਨ, ਤੇ ਇਹਨੇ ਜਾ ਕੇ ਗਾਲਾ ਛੱਡ ਗਈ, ਡਾਕਟਰ ਜੀ ਮੰਨ ਗਈ, ਇਹਨੇ ਤੜਕੇ ਨੂੰ ਜਾ ਕੇ ਸਿੱਧੇ ਤਿੰਨ ਲੀਟਰ ਡਾਊਨ।
ਹਾਂ। ਅੱਛਾ।
ਨਾਗਣੀ ਨੇ ਤੜਕੇ ਨੂੰ ਦੁੱਧ ਹੀ ਢਲਾਤਾ ਅੱਧਾ ਥੋੜਾ ਜਿਹਾ ਬਾਲਟੀ ਜੋ ਜਿਵੇਂ ਕਹਿੰਦੇ ਹੁੰਦੇ ਆ। ਫਿਰ ਪੰਜਵਾਂ ਛੇਵਾਂ ਨੰਬਰ ਆਇਆ।
ਠੀਕ ਹੈ।